ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗੇ ਜੀ ਆਪਾਂ ਅੱਜ ਵਾਲਾ ਬਲੌਗ ਸ਼ੁਰੂ ਕਰਨ, ਬਹੁਤ ਲੇਟ, ਸਾਢੇ ਪੰਜ ਦਾ ਟਾਈਮ ਹੋ ਗਿਆ। ਤੇ ਮੈਂ ਬਣਾਉਂਦੀ ਸੀ ਦਾਲ ਸਬਜ਼ੀ ਤੇ ਜਸ਼ਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਸ ਇਹ ਵੀ ਉੱਠ ਖੜਾ ਜੀ ਹੁਣੀ, ਪੰਜ ਕੁ ਵਜੇ ਉੱਠ ਖੜਾ। ਬਸ ਜਦੋਂ ਮੈਂ ਲਾਈਵ ਪਹਿਲਾਂ ਲਾਈਵ ਹੋ ਗਏ ਥੋੜਾ ਚਿਰ, ਬਸ ਜਦੋਂ ਐਂਡ ਕਰਿਆ ਇਹ ਉਹਦੀ ਉੱਠ ਖੜਾ ਨਾਲ ਦੀ ਨਾਲ ਹੀ। ਤੇ ਸੌਂ ਗਿਆ ਸੀ, ਘੰਟਾ ਸੌਂ ਗਿਆ ਸਹੀ ਇਹ। ਤੇ ਕੁਛ ਤਾਂ ਤੜਕੇ ਸੁਨੇਹਾ ਗੁਰਦੁਆਰਾ ਸਾਹਿਬ ਜਾਂਦਾ, ਸਾਢੇ ਪੰਜ ਵਜੇ ਉੱਠ ਖੜਦਾ, ਤਾਂ ਕਰਕੇ ਫਿਰ ਨੀਂਦ ਆਉਂਦੀ ਆ ਸਕੂਲੋਂ ਆ ਕੇ।
ਉਹ ਫੋਨ ਦੇਖਦੇ ਦੇਖਦੇ ਨੀਂਦ ਆ ਗਈ, ਮੈਂ ਫੋਨ ਬੰਦ ਕਰਕੇ।
ਹੂੰ ਅੱਛਾ, ਤੇ ਬਸ ਜੀ ਨੀਰਾ ਚਾਰੇ ਵਾਲਾ ਕੰਮ ਨਿਬੇੜਤਾ ਤੇ ਮੰਮੀ ਆਪਣੇ ਪਈ ਐ। ਤੇ ਨੀਰਾ ਚਾਰਾ ਜਸ਼ਨ ਦੇ ਡੈਡੀ ਨੇ ਪਾਤਾ। ਤੇ ਜਸ਼ਨ ਦੇ ਡੈਡੀ ਪਹਿਲਾਂ ਸਾਰਾ ਦਿਨ ਫੋਨ ਚਲਾਈ ਗਏ ਤੇ ਹੁਣ ਜਸ਼ਨ ਵਾਂਗੂ ਉਹ ਵੀ ਅੱਖਾਂ ਮੀਚਦੇ ਜਾਂਦੇ ਆ ਵੀ ਹੁਣ ਹੁਣ ਕੋਈ ਟਾਈਮ ਆ ਸੌਣ ਦਾ। ਤੇ ਮੈਂ ਬਸ ਜੀ ਸਬਜ਼ੀ ਬਣਾਉਂਦੀ ਸੀਗੀ, ਮੈਂ ਕਿਹਾ ਚਲੋ ਆਪਾਂ ਬਲੌਗ ਸਟਾਰਟ ਕਰ ਲਈਏ, ਪਿੱਛੇ ਸੂਰਜ ਪੈ ਰਿਹਾ। ਤੇ ਸਬਜ਼ੀ ਬਣਾਵਾਂਗੇ ਜੀ ਤੋਰੀਆਂ ਆਪਾਂ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਹੁੰਦੇ ਆ, ਪਲੀਜ਼ ਚੈਨਲ ਨੂੰ ਸਬਸ ਅੱਖਾਂ ਮੀਚ ਲੀਆਂ ਮੈਂ, ਸੂਰਜ ਪੈਂਦਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਦੇਖੋ ਇਹ ਵੀ ਸੌਣ ਦੀ ਤਿਆਰੀ ਕਰ ਰਹੇ ਆ। ਸਾਰਾ ਦਿਨ ਪਹਿਲਾਂ ਫੋਨ ਚਲਾਈ ਗਏ ਤੇ ਨੇ, ਹੁਣ ਹੁਣ ਤੁਹਾਨੂੰ ਨੀਂਦਾਂ ਆਉਂਦੀਆਂ। ਤੇ ਚਲੋ ਜੀ ਆਪਾਂ ਦਾਲ ਸਬਜ਼ੀ ਬਣਾਉਣੇ ਆ ਤੇ ਫਿਰ ਕੋਈ ਹੋਰ ਕੰਮ ਧੰਦੇ। ਅੱਜ ਜ਼ਿਆਦਾ ਲੰਮਾ ਦਾ ਨਹੀਂ, ਛੋਟਾ ਜਿਹਾ ਬਲੌਗ ਬਣਾ ਬਣੂਗਾ। ਤੇ ਬਾਕੀ ਸਾਰੇ ਭੈਣ ਭਰਾ ਹਨਾ ਉਹ ਕਰ ਲਿਓ। ਕੱਲ੍ਹ ਨੂੰ ਕੋਸ਼ਿਸ਼ ਕਰੂੰਗੀ ਮੈਂ ਵੀ ਸਵੇਰ ਤੋਂ ਹੀ ਬਲੌਗ ਜਿਹੜਾ ਸਟਾਰਟ ਕਰਿਆ ਕਰਾਂ, ਕਿਉਂਕਿ ਜਦੋਂ ਸਵੇਰੇ ਬਲੌਗ ਸਟਾਰਟ ਹੋ ਜਾਂਦਾ, ਚਲੋ ਫਿਰ ਨਾਲ ਦੀ ਨਾਲ ਹਨਾ ਵੀ ਜਿਹੜੇ ਹੁੰਦੇ ਆ ਵੀ ਸ਼ਾਰਟ ਵਗੈਰਾ ਮਾੜੇ ਮੋਟੇ ਵੀਡੀਓ ਜਿਹੜੀਆਂ ਉਹ ਲਈਆਂ ਜਾਂਦੀਆਂ। ਤੇ ਚਲੋ ਆਪਾਂ ਬਣਾਉਣੇ ਆ ਦਾਲ ਸਬਜ਼ੀ ਤੇ ਫੇਰ ਮਿਲਦੇ ਆ ਤੁਹਾਨੂੰ। ਕੋਈ ਅੱਜ ਤਾਂ ਅੱਜ ਇੰਝ ਲੱਗਦਾ ਹਨਾ ਲੇਟ ਬਲੌਗ ਸਟਾਰਟ ਕਰਿਆ ਵੀ ਵੀ ਤੁਸੀਂ ਵੀ ਆਏ ਆਖੋਗੇ ਹਨਾ ਸਾਰਾ ਦਿਨ ਟਪਾ ਕੇ ਹੁਣ ਉਹ ਕਰ ਲਿਆ। ਤੇ ਸੂਟ ਆਪਣੇ ਰੈਡੀ ਹੈ ਜੀ ਸਾਰੇ ਤਿੰਨੇ ਜਮਾ ਹੈ, ਉਹ ਪ੍ਰੈਸ ਪ੍ਰੂਸ ਕਰਕੇ ਜਮਾ ਓਕੇ ਆ ਕੰਮ ਉਹਨਾਂ ਦਾ। ਤੇ ਆਪਾਂ ਉਹਨਾਂ ਨੂੰ ਤੁਹਾਡੇ ਨਾਲ ਆਪਣੇ ਮਨਪ੍ਰੀਤ ਦੀਦੀ ਉਹ ਕਹਿੰਦੇ ਸੀਗੇ ਵੀ ਪਰਸੋਂ ਤੁਸੀਂ ਪਾ ਕੇ ਦਿਖਾ ਸਕਦੇ ਹੋ, ਕਿਉਂਕਿ ਹੁਣ ਕੁਛ ਤਾਂ ਮੈਨੂੰ ਵੀ ਐਂ ਜਿਹੇ ਹੋ ਗਿਆ ਵੀ ਸਰਾਧ ਚੱਲ ਰਹੇ ਆ ਵੀ ਮੈਂ ਕਾਹਨੂੰ ਪਾਉਣਾ ਨਵੇਂ ਸੂਟ, ਤੇ ਪਰਸੋਂ ਆਪਾਂ ਤੁਹਾਨੂੰ ਪਾ ਕੇ ਦਿਖਾਵਾਂਗੇ। ਉੱਦਾਂ ਕੋਈ ਕਹਿੰਦੇ ਹੁੰਦੇ ਵੀ ਦੀਦੀ ਕਹਿੰਦੇ ਸੀ, ਕਹਿੰਦੇ ਸਰਾਧਾਂ ਦਾ ਕੋਈ ਦਿਨ ਹੈਗਾ ਵੀ ਉਹ ਦਿਨ ਚੰਗਾ ਦਿਨ ਆ ਕੋਈ ਵਿੱਚ ਵਿੱਚ। ਤੇ ਬਾਕੀ ਦੀਦੀ ਆਪਾਂ ਨੂੰ ਕਮੈਂਟ ਕਰਕੇ ਦੱਸਣਗੇ ਵੀ ਕੀ ਵੀ। ਹੁਣ ਤਾਂ ਦੀਦੀ ਨੇ ਮੈਨੂੰ ਦੱਸਿਆ ਸੀਗਾ ਲਾਈਵ ਦੇ ਵਿੱਚ ਕਮੈਂਟ ਕਰਕੇ, ਪਰ ਫਿਰ ਵੀ ਇੰਨਾ ਸਮਝ ਜੇ ਮੈਨੂੰ ਨਹੀਂ ਆਇਆ। ਦੀਦੀ ਦੀਦੀ ਆਪਾਂ ਨੂੰ ਸਮਾਰ ਕੇ ਦੱਸਣਗੇ ਹਨਾ ਕਿ ਵੀ ਕਾਹਤੋਂ ਪਰਸੋਂ ਵੀ ਸੂਟ ਵਗੈਰਾ ਮੈਂ ਟਰਾਈ ਕਰ ਕਹਿੰਦੇ ਸੀ ਪਰਸੋਂ ਸੂਟ ਜਿਹੜੇ ਪਾਸਿਆਂ ਉੱਤੇ ਆ, ਕਹਿੰਦੇ ਉਹ ਪਾ ਕੇ ਦਿਖਾਇਓ। ਤੇ ਬਾਕੀ ਆਪਾਂ ਨੂੰ ਦੀਦੀ ਕਮੈਂਟ ਕਰਕੇ ਦੱਸ ਦੇਣਗੇ, ਫਿਰ ਆਪਾਂ ਤੁਹਾਡੇ ਨਾਲ ਪਰਸੋਂ ਵੀਡੀਓ ਸ਼ੇਅਰ ਕਰਾਂਗੇ ਜਿਹੜੇ ਆਪਾਂ ਸੂਟ ਜਿਵੇਂ ਜਿਵੇਂ ਆਪਾਂ ਸਿਉਂਤੇ ਆ। ਬਾਕੀ ਭੈਣ ਭਰਾ ਦੱਸਿਓ ਵੀ ਵਧੀਆ ਲੱਗੇ ਕਿ ਨਹੀਂ। ਤੇ ਚਲੋ ਆਪਾਂ ਲੱਕੜਾਂ ਰੁੱਕੜਾਂ ਮੈਂ ਲੈ ਆਈ, ਚੁੱਲ੍ਹੇ 'ਚ ਲਾ ਰੱਖੀ ਆ, ਤੇ ਬਸ ਹੁਣ ਆਪਾਂ ਧਰ ਲਈਏ ਦਾਲ ਸਬਜ਼ੀ, ਫਿਰ ਧਾਰਾਂ ਦਾ ਟਾਈਮ ਹੋ ਜਾਊਗਾ ਜੀ। ਲਓ ਜੀ ਆਪਾਂ ਬਣਾਉਣ ਲੱਗ ਗਏ ਸਬਜ਼ੀ। ਸਬਜ਼ੀ ਅੱਜ ਆਪਾਂ ਬਿਨਾਂ ਮਸਾਲਾ ਰਗੜੇ ਬਣਾਵਾਂਗੇ, ਕਿਉਂਕਿ ਤੋਰੀਆਂ ਦੀ ਸਬਜ਼ੀ ਜੇ ਆਪਾਂ ਐ ਤੇਲ 'ਚ ਤੜਕੇ 'ਚ ਬਣਾ ਕੇ ਨਾ ਬਹੁਤ ਹੀ ਸਵਾਦ ਲੱਗਦੀ ਹੈ।
ਕਿਉਂਕਿ ਪਾਣੀ ਤਾਂ ਆਪਾਂ ਪਾਉਣਾ ਨਹੀਂ, ਬਿਨਾਂ ਪਾਣੀ ਤੋਂ ਹੀ ਬਣਾਵਾਂਗੇ ਬਸ, ਇਹਨਾਂ ਦੀ ਭਾਫ ਦੀ ਨਾਲ ਹੀ ਬਣ ਜੂਗੀ। ਤੇ ਕੁੱਕਰ ਆਪਾਂ ਤਾਂ ਧਰ ਲਿਆ ਜੀ ਕਿਉਂਕਿ ਕੁੱਕਰ ਦੇ ਵਿੱਚ ਥੋੜੀ ਛੇਤੀ ਬਣੂਗੀ। ਕੁੱਕਰ ਆਪਣਾ ਵਧੀਆ ਖੁੱਲਾ ਡੁੱਲਾ ਹੈਗਾ ਤੇ ਆਪਾਂ ਸੀਟੀ ਤਾਂ ਲਵਾਉਣੀ ਨਹੀਂ ਇਹਦੀ, ਬਸ ਬਿਨਾਂ ਸੀਟੀ ਤੋਂ ਉੱਤੇ ਢੱਕਣ ਧਰ ਦਾਂਗੇ ਵੈਸੇ ਤੇ ਭਾਫ ਜੀ ਨਾਲ ਬਣਾਵਾਂਗੇ। ਅੱਜ ਵੀ ਆਪਣਾ ਬਲੌਗ ਨਾ ਬਹੁਤ ਜ਼ਿਆਦਾ ਲੇਟ ਸਟਾਰਟ ਹੋਇਆ, ਇੰਨੀ ਲੇਟ ਮੈਂ ਕਦੇ ਨਹੀਂ ਬਲੌਗ ਸਟਾਰਟ ਕਰਿਆ ਸੀਗਾ। ਬਸ ਉਹੀ ਘੋਲ ਹੋ ਜਾਂਦੀ ਹੈ ਜਦੋਂ ਕੁਛ। ਮੈਨੂੰ ਆਏ ਸੀਗਾ ਵੀ ਅੱਜ ਮੈਂ ਕਿਹਾ ਮੈਂ ਨਾ ਸੂਟ ਕੰਪਲੀਟ ਕਰ ਹੀ ਦੇਵਾਂ, ਜਮਾ ਕੰਪਲੀਟ ਕਰਤਾ, ਪ੍ਰੈਸ ਪ੍ਰੂਸ ਕਰਕੇ ਜਮਾ ਤਰਪਾਈ ਕਰਕੇ ਜਮਾ ਰੈਡੀ ਕਰਕੇ ਰੱਖਤਾ। ਤੇ ਹੁਣ ਆਪਾਂ ਪਰਸੋਂ ਤੁਹਾਡੇ ਵਾਸਤੇ ਵੀਡੀਓ ਬਣਾਵਾਂਗੇ ਤਿੰਨਾਂ ਸੂਟਾਂ ਦੀ। ਤੇ ਬਾਕੀ ਭੈਣਾਂ ਦੱਸਣਗੀਆਂ ਕਮੈਂਟ ਕਰਕੇ ਹਨਾ ਕਿਵੇਂ ਦੇ ਬਣਨਗੇ ਕਿਵੇਂ ਦੇ ਨਹੀਂ, ਵੀ ਵਧੀਆ ਲੱਗੇ ਜਾਂ ਨਹੀਂ, ਜੇ ਕੋਈ ਕਮੀ ਪੇਸ਼ੀ ਹੋਈ ਤਾਂ ਉਹ ਵੀ ਦੱਸਿਓ। ਲਓ ਜੀ, ਹੁਣ ਆਪਣੀ ਨਾ ਭਾਫ ਨਾਲ ਹੀ ਬਣ ਜੂਗੀ, ਪੰਜ ਮਿੰਟਾਂ ਦੇ ਵਿੱਚ ਸਬਜ਼ੀ ਰੈਡੀ ਹੋ ਜੂਗੀ। ਮਗਰ ਦੀ ਮਗਰ ਜਿਹੜਾ ਦਿਨੇ ਦੇਣ ਵਾਲਾ ਦੁੱਧ ਆ ਉਹ ਧਰ ਦਾਂਗੇ, ਕੇਰਾਂ ਬਣ ਜਾਣਗੇ, ਲੂਣ ਮਿਰਚ ਪਾਵਾਂਗੇ ਫੇਰ। ਤੇ ਤੁਸੀਂ ਬੋਲਣਾ ਨਹੀਂ ਹੈ।
ਨਹੀਂ।
ਜਸ਼ਨ ਦੇ ਡੈਡੀ ਨੇ ਦੇਖੋ ਜੀ ਕਿੰਨੀਆਂ ਲੱਕੜਾਂ ਪਾੜੀਆਂ ਕੱਲ। ਆਪ ਜਿਹੜੇ ਆਪਣੇ ਹਰਮੇਸ਼ ਜੀ ਨੀ ਉਹ ਦਿੰਦੇ ਉਧਰ ਮਾਛੀਵਾੜਾ ਸਾਹਿਬ ਕੰਨੀ ਦੇ ਆ ਉਹ, ਉਹ ਕਹਿੰਦੇ ਨਾ ਵੀ ਕਸ਼ਮੀਰ ਤੋਂ ਆਉਂਦੇ ਹੁੰਦੇ ਲੱਕੜਾਂ ਪਾੜਨ, ਆਪਣੇ ਤਾਂ ਨਹੀਂ ਕੋਈ ਆਉਂਦਾ ਲੱਕੜਾਂ ਪਾੜਨ ਹਨ।
ਹਾਂ। ਆਪਣੇ ਥੋੜ੍ਹਾ ਹੁੰਦੇ।
ਪੰਜਾਬ ਪੰਜਾਬ ਤੋਂ ਭਲਾ ਉਧਰਲੇ ਪਾਸੇ ਦਾ ਭਲਾ ਕੋਈ ਆਉਂਦੇ ਹੋਣ।
ਆਪਣੇ ਤਾਂ ਆ ਰਹੇ ਹੈਗੇ ਵਾਧੂ।
ਹਾਂ, ਸਾਡੇ ਤਾਂ ਜੀ ਸਾਡੇ ਪਿੰਡ 'ਚ ਦੋ ਆ ਰਹੇ ਆਪਣੇ ਕਿ ਤਿੰਨ, ਦੋ ਆ ਰਹੇ ਆ ਸਾਡੇ ਪਿੰਡ 'ਚ।
ਦੋ।
ਤੇ ਜਿਵੇਂ ਤੁਹਾਨੂੰ ਮੈਂ ਕੱਲ ਦੱਸਿਆ ਸੀ, ਸਾਡੇ ਪਿੰਡ ਦੇ ਵਿੱਚ ਟੋਟਲ ਚੀਜ਼ ਕੋਈ ਵੀ ਲੈ ਲਓ, ਹਰੇਕ ਚੀਜ਼ ਮਿਲ ਜਾਂਦੀ ਹੈ। ਤੇ ਆਰੇ ਆਰੇ ਹੋ ਗਏ ਜਿਵੇਂ ਆਪਣੇ ਜਮਾਂ ਬਾਜ਼ਾਰ ਹੀ ਬਣਿਆ ਪਿਆ ਜੀ, ਪੂਰਾ ਸ਼ਹਿਰ ਬਣਿਆ ਪਿਆ। ਕਦੇ ਆਪਾਂ ਤੁਹਾਨੂੰ ਦਿਖਾ ਕੇ ਲਿਆਵਾਂਗੇ।
ਚਾਰ ਪੰਜ ਤਾਂ ਬੈਂਕ ਹੀ ਆ ਆਪਣੇ।
ਹਾਂ, ਬੈਂਕ ਆਪਣੇ H H D F C, state ਤੇ ਗ੍ਰਾਮੀਣ।
ਅਤੇ ਇੱਕ ਉਹ ਦੂਜਾ ਇੱਕ ਹੋਰ ਹੈ ਸਟੈਡੀ ਚੈੱਕ ਪੈਨਸ਼ਨ ਮਿਲਦੀ ਜਿਹੜੇ 'ਚ ਬੁਢੇਪਾ।
ਹੂੰ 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 ਸਾਰੇ ਸਾਰਾ ਸਾਰੀ ਸਾਰੀ ਚੀਜ਼ ਅਵੇਲੇਬਲ ਆ, ਮਿਲ ਜਾਂਦੀ ਹੈ।
ਦੋ ਚਾਰ।
ਪਟਵਾਰਖਾਨਾ ਹੋ ਗਿਆ ਤੇ ਡੰਗਰ ਧਰਮਸ਼ਾਲਾ ਹੋ ਗਈ, ਜਾਂ ਜਿਵੇਂ ਦਾ ਡੰਗਰ ਹਸਪਤਾਲ, ਵੀਡੀਓ ਬਲਾਕ ਹੋ ਗਿਆ ਜਿੱਥੇ ਸਾਰੇ ਸਰਕਾਰੀ ਕੰਮ ਹੁੰਦੇ ਆ, ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ, ਕਾਲਜ ਤੇ ਹੋਸਟ I T I hostel, ਸਾਰਾ ਕੁਝ ਹੈ।
ਵੀਡੀਓ ਬਣਾ ਕੇ। ਸਰਕਾਰੀ ਹਸਪਤਾਲ, ਪ੍ਰਾਈਵੇਟ ਪ੍ਰਾਈਵੇਟ ਹਸਪਤਾਲ, I T I,
ਹਰੇਕ ਗਊਸ਼ਾਲਾ, ਏਡੀ ਵੱਡੀ ਗਊਸ਼ਾਲਾ ਹੈ।
ਪੈਲਸ।
ਹੂੰ ਬਹੁਤ ਸਾਡਾ ਤਾਂ ਬਹੁਤ ਵਧੀਆ।
ਤਿੰਨ ਤਾਂ ਪੈਟਰੋਲ ਪੰਪ ਹੈ।
ਹਾਂ, ਨਿੱਕੇ ਜਿਹੇ ਪਿੰਡ 'ਚ ਆਪਣੇ ਹਨਾ।
ਤਿੰਨ ਚਾਰ।
ਹੂੰ ਪਿੰਡ ਆਪਣਾ ਨਿੱਕਾ ਤਾਂ ਪਿੰਡ ਤਾਂ ਆਪਣਾ ਬਹੁਤ ਵੱਡਾ।
ਨਿੱਕਾ ਜਿਹਾ ਪਿੰਡ ਆਪਣਾ, ਐਡਾ ਵੱਡਾ ਪਿੰਡ ਹੈ।
ਆਦੀ ਤਾਂ ਮੈਂ ਸੀ ਇੱਕ ਪਿੰਡ 'ਚ, ਮੈਂ ਕਿਹਾ ਚਾਰ ਪੈਟਰੋਲ ਪੰਪ, ਮੇਰੇ ਦੁੱਧ ਨਿਕਲ ਗਿਆ। ਮੈਂ ਕਿਹਾ ਨਿੱਕੇ ਜਿਹੇ ਪਿੰਡ 'ਚ।
ਸੁੱਖ ਹੈ ਜੀ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਸ਼ਹਿਰ ਹੋਣੇ ਕਰਕੇ ਵੀ ਕਦੇ ਵੀ ਜੇ ਹੁਣ ਆਏ ਹੋ ਜੇ ਨਾ ਵੀ ਕੋਈ ਚੀਜ਼ ਵਕਤ ਨਾ ਯਾਦ ਰਵੇ ਵੀ ਮੁੱਕ ਗਈ ਹਨਾ, ਕੋਈ ਆਏਂ ਨਹੀਂ ਚੱਕਰ ਪੈਂਦਾ ਵੀ ਵੀ ਸ਼ਹਿਰ ਜਾਣਾ ਪਊਗਾ ਵੀ ਅੱਜ ਤਾਂ ਜਾਇਆ ਨਹੀਂ ਜਾਣਾ ਵੀ ਜਾ ਹਨਾ ਵੀ ਮੰਡੀ ਵੀ ਸਵੇਰੇ ਲਿਆਵਾਂਗੇ ਆਏ ਨਾ। ਜਦੋਂ ਕੋਈ ਆਏ ਹੋ ਜੇ ਵੀ ਚੀਜ਼ ਹੁਣ ਮੁੱਕ ਗਈ ਇਸ ਟਾਈਮ ਮੌਕੇ ਤੇ, ਤੇ ਆਪਦੀ ਚੀਜ਼ ਜਾ ਕੇ ਲੈ ਆਓ ਆ ਕੇ।
ਮੋਟਰਸਾਈਕਲਾਂ ਦੀ ਏਜੰਸੀ, ਸਕੂਟਰੀਆਂ ਦੀ ਏਜੰਸੀ,
ਸਕੂਟਰ ਵਾਲੀ ਏਜੰਸੀ, ਬਸ ਕੱਲੀ ਟਰੈਕਟਰ ਵਾਲੀ ਏਜੰਸੀ ਹੈ।
ਟਰੈਕਟਰ ਤੇ ਕਾਰਾਂ ਦੀ ਹੈ ਨਹੀਂ।
ਹਾਂ ਬਾਕੀ ਹੂੰ ਹੂੰ ਹੂੰ
ਕਾਰਾਂ ਊਂ ਵੇਚਦੇ ਆ, ਡੀਲਰ ਹੈਗੇ ਦੂਜੀਆਂ ਪੁਰਾਣੀਆਂ।
ਸਹੀ ਹੈ। ਮੰਦਰ ਵੀ ਕਈ ਆ ਆਪਣੇ ਤਾਂ ਮੰਦਰ।
ਦਾਣਾ ਮੰਡੀ, ਥਾਣਾ।
ਹੂੰ ਜਿਹੜਾ ਜਿਹੜਾ ਸੋਨੂੰ ਆਪਾਂ ਜੀ ਉਹ ਦਿਖਾਉਣੇ ਹੁੰਦੇ ਆ, ਗੁਰਦੁਆਰਾ ਸਾਹਿਬ 'ਚ ਪੱਖਾ ਲੱਗਿਆ ਜਿਹੜਾ ਸਾਡੇ ਸਾਢੇ ਤਿੰਨ ਲੱਖ ਦਾ ਪੱਖਾ ਉਹ, ਤੇ ਅਮਰੀਕਾ ਤੋਂ ਮੰਗਾਇਆ ਉਹ ਪੱਖਾ,
ਲੱਗੇ ਨੂੰ ਬਹੁਤ ਸਾਲ ਹੋ ਗਏ,
ਕਈ ਸਾਲ ਹੋ ਗਏ। ਤੇ ਉਹ ਨਾ ਚੱਲਦਾ ਤਾਂ ਜਿਵੇਂ ਸਲੋ ਹੈ ਤੇ ਹਵਾ ਬਹੁਤ ਸਾਰੇ ਦਰਬਾਰ ਸਾਹਿਬ ਦੇ ਵਿੱਚ ਸਾਰੇ 'ਚ ਹਵਾ ਦਿੰਦਾ। ਸਾਢੇ ਤਿੰਨ ਲੱਖ ਦਾ ਪੱਖਾ ਮੰਗਾਇਆ ਹੋਇਆ ਉਹ।
ਕਿੰਨੇ ਸਾਲ ਹੀ ਹੋ ਗਏ ਉਹਨੂੰ।
ਹੂੰ ਬਹੁਤ ਸਾਲ ਹੋ ਗਏ, ਹੋ ਗਏ ਹੋਣਗੇ ਘੱਟੋ ਘੱਟ ਅੱਠ ਨੌ।
ਬਹੁਤ ਲੋਕ ਦੇਖਣ ਆਏ ਦੂਰੋਂ ਦੂਰੋਂ ਜਦੋਂ ਲਾਇਆ।
ਹੂੰ ਸਹੀ ਹੈ। ਚਲੋ ਜੀ ਫਿਰ ਆਪਾਂ ਤੁਹਾਡੇ ਨਾਲ ਹੀ ਵੀਡੀਓ ਲੰਮੀ ਕਰ ਦਾਂਗੇ, ਹੋਰ ਕੰਮ ਧੰਦੇ ਤੁਹਾਡੇ ਨਾਲ ਸ਼ੇਅਰ ਕਰਾਂਗੇ ਫਿਰ। ਫਿਰ ਆਪਣੀ ਸਬਜ਼ੀ ਬਣ ਜਾਣ ਦੋ, ਫਿਰ ਹੁੰਦੇ ਆ ਧਾਰਾਂ ਕੰਨੀ। ਲੋ ਜੀ ਜਸ਼ਨ ਆਪਣਾ ਕੀ ਲੈ ਕੇ ਆਇਆ ਕਾਹੀ, ਇਹਦੇ ਨਾਲ ਨਾ ਅਸੀਂ ਕੇਰਾਂ ਇਹਦੇ ਨਾਲ ਅੱਗ ਮਚਾ ਲੈਂਦੇ ਹਾਂ, ਪਾ ਕੇ ਉੱਤੇ ਪਾ ਦਿੰਦੇ ਤੂੜੀ ਤੇ ਗਿੱਲੀ ਜੀ, ਤੇ ਫਿਰ ਵਧੀਆ ਇੱਕ ਟੋਕਰਾ ਭਰ ਕੇ ਧਰ ਲੈਂਦੇ ਕੋਲੇ। ਰਾਤ ਬਰਾਤੇ ਜਾਗ ਜੀ ਆਉਂਦੀ ਹੈ ਜਦੋਂ, ਤੇ ਉਦੋਂ ਫਿਰ ਪਾ ਦਿੰਦੇ ਉੱਤੇ। ਕੀ ਲਿਆ ਭਾਈ? ਮੈਂ ਕਾਹੀ ਆਖੀ ਜਾਂਦੀ ਹਾਂ, ਪਰਾਲੀ ਪਰਾਲੀ ਮੇਰੇ ਮੂੰਹ ਚੋਂ ਕਾਹੀ ਨਿਕਲ ਗਿਆ। ਹੌਲੀ ਹੌਲੀ ਸੁਭਾਅ ਪਊਗਾ ਬਈ ਪਰਾਲੀ ਦਾ, ਹਜੇ ਆਪਾਂ ਝੋਨਾ ਲਾਉਂਦੇ ਆਪਾਂ ਨਵੇਂ ਨਵੇਂ ਆ ਹਨਾ ਜਸ਼ਨ, ਸਹੀ ਹੈ ਨਾ? ਲੋ ਭਾਈ ਕੇਲਾ ਖਾ ਲਾ।
ਭੂਸਰ ਗਿਆ ਫਿਰ ਝੋਨਾ,
ਪੁੱਛਰ ਤੂੰ ਐਂ ਤਾਂ ਕਿਹਾ ਹੀ ਨਹੀਂ ਸੀ ਅੱਜ ਮੈਂ।
ਨੇ ਨਹੀਂ ਨਹੀਂ ਨਿੱਚ ਨਿੱਸਰ ਤਾਂ ਕਹਿ ਨਹੀਂ, ਨਿੱਛਰ ਗਿਆ।
ਨਿਸਰ ਨਿਸਰ ਗਿਆ,
ਭੂਸਰ ਗਿਆ ਇੱਕ ਦਿਨ, ਭੂਸਰ ਗਿਆ ਵੀ ਗਿਆ,
ਨਹੀਂ ਨਿੱਛਰ ਗਿਆ ਆਇਆ ਸੀ,
ਨਿਸਰ ਗਿਆ ਨਹੀਂ, ਨਿਸ
ਨਿਸਰ ਗਿਆ।
ਨਿਸ ਹੁੰਦਾ ਤਾਂ ਨਿੱਸਰ ਗਿਆ, ਇਹ ਕਹਿੰਦਾ ਨਿੱਛਰ ਗਿਆ ਦਾ।
ਨਿੱਛਰ ਗਿਆ।
ਠੀਕ ਹੈ। ਲਓ ਜੀ ਆਪਣੀ ਸਬਜ਼ੀ ਬਣ ਗਈ ਤੇ ਟਾਈਮ ਹਜੇ ਧਾਰਾਂ 'ਚ ਪਿਆ। ਜਸ਼ਨ ਦੀ ਵਰਦੀ ਮੈਂ ਧੋਤੀ ਸੀ ਅੱਜ ਭਾਂਡੇ ਮਾਂਜਣ ਤੋਂ ਪਹਿਲਾਂ ਹੀ, ਤੇ ਮੈਂ ਸੋਚਦੀ ਸੀ ਮੈਂ ਕਿਹਾ ਉਹ ਲੈ ਕੇ ਆਇਓ ਜਿਹੜਾ ਆਪਣਾ ਉਹ ਦਾਣਾ ਪਾਉਣੇ ਹੁੰਦੇ ਆਪਾਂ ਪਸ਼ੂਆਂ ਨੂੰ, ਉਹ ਥੋੜ੍ਹਾ ਜਿਹਾ ਆਟਾ ਪਿਆ ਇਹ ਟੈਂਕੀ 'ਚ ਕੱਢ ਦਈਏ ਬਾਹਰ।
ਕਿਉਂ?
ਤੇ ਅੱਜ ਮੈਂ ਧੁੱਪ ਲਵਾਈ ਸੀ ਟੈਂਕੀ ਨੂੰ, ਬਹੁਤ ਕਰੜੀ ਧੁੱਪ ਸੀ, ਸਾਰਾ ਦਿਨ ਧੁੱਪ ਲੱਗੀ ਗਈ। ਤੇ ਇਹ ਜਿਹੜਾ ਆਟਾ ਪਿਆ ਪਸ਼ੂਆਂ ਨੂੰ ਧਾਰ ਵੇਲੇ ਪਾ ਲਾਂਗੇ, ਤੇ ਕਿਉਂਕਿ ਮੀਂਹਾਂ ਜ਼ਿਆਦਾ ਕਰਕੇ ਜੀ ਹੋਰ ਹੀ ਹੋ ਗਿਆ ਸੀ ਆਟਾ ਜਿਹੜਾ ਵਿੱਚ ਸੀਗਾ ਇਹਦੇ। ਤੇ ਮੈਂ ਕਿਹਾ ਚਲ ਆਪਾਂ ਧੁੱਪ ਲਵਾ ਕੇ ਫਿਰ ਆਟਾ ਪਾਵਾਂਗੇ। ਤੇ ਆਪਾਂ ਧਰਤਾ ਦੁੱਧ ਗਰਮ ਜਿਹੜਾ ਦਿਨ ਵਾਲਾ ਸੀ। ਸਬਜ਼ੀ ਆਪਣੀ ਹੋ ਗਈ ਰੈਡੀ, ਧਾਰਾਂ ਚੋ ਕੇ ਫਿਰ ਪਾਵਾਂਗੇ ਇਹ 'ਚ ਦੁੱਧ। ਚਲੋ ਜੀ ਆਪਾਂ ਪਾ ਲਈਏ ਆਟਾ।
ਲਓ ਜੀ, ਜਸ਼ਨ ਦੀ ਜਿਹੜੇ ਕਹਿੰਦੇ ਘੰਟਾ ਇੱਥੇ ਲੱਗੀ ਰਹੇਂਗੀ, ਲੈ ਮੈਂ ਹੁਣ ਪਾ ਦਿੰਦਾ। ਸਾਰਾ ਤਾਂ ਨਹੀਂ ਪੈਣਾ ਹਨਾ? ਨਹੀਂ ਪੈਂਦਾ, ਸਾਰਾ ਰਹੂਗਾ। ਇਹ ਆਪਣੀ ਹੈਗੀ ਹੈ ਚਾਲੀ ਕਿੱਲੋ ਦੀ ਤੇ ਆਟਾ ਮੈਨੂੰ ਲੱਗਦਾ ਪੰਤਾਲੀ ਹੋਊਗਾ। ਫੇਰ ਕੱਲ੍ਹ ਹੀ ਕੱਢਿਆ ਹਜੇ ਆਪਾਂ ਜਾਂ ਅੱਜ ਕੱਢਿਆ? ਮਾੜਾ ਜਿਹਾ ਤਾਂ ਨੱਪ ਜੇ ਦਿਓ ਸਾਈਡਾਂ ਸਾਈਡਾਂ ਤੇ ਸਾਈਡਾਂ ਤੇ। ਹਾਂ, ਚਲੋ ਜੀ, ਆਟੇ ਵਾਲਾ ਕੰਮ ਦੋ ਮਿੰਟਾਂ 'ਚ ਹੋ ਗਿਆ ਤੇ ਨਹੀਂ ਮੈਂ ਇੱਥੇ ਲੱਗੀ ਰਹਿੰਦੀ ਪੰਦਰਾਂ ਮਿੰਟ, ਮੈਂ ਕੋਲ ਲੈਣਾ ਪਾਉਂਦੀ। ਚਲੋ ਜੀ, ਇਹ ਵੀ ਹੋ ਗਿਆ ਕੰਮ ਫਤਿਹ। ਆ ਕੰਧ ਤੇ ਆਟਾ ਚੜ ਜਾਂਦਾ ਜੀ। ਹੁਣ ਇਹਨੂੰ ਪਹਿਲਾਂ ਤਾਂ ਝਾੜੂ ਨਾਲ ਲਾਓ, ਫਿਰ ਇੱਥੇ ਕੰਧ ਤੇ ਪੋਚਾ ਲਾਓ, ਕਿਉਂ ਜਦੋਂ ਆਟਾ ਕੱਢਦੇ ਆ ਮੱਲੋ ਮੱਲੀ। ਉਹ ਦੇਖੀ ਕਿੰਨਾ ਐ ਕਰਤੀ, ਦੇਖੀ ਅੱਗਾ ਡੋਲਤਾ ਨਾ। ਨਹੀਂ ਪੈਂਦਾ ਸੀ ਸਾਰਾ, ਮੈਨੂੰ ਪਤਾ ਸੀ ਸਾਰਾ ਨਹੀਂ ਪੈਂਦਾ ਇਹ 'ਚ ਆਟਾ।
ਪੈਂਦਾ।
ਪੈਂਦਾ।
ਤੂੰ ਤਾਂ ਹੁਣ ਪਾਉਣ ਲੱਗੀ ਆ, ਮੈਨੂੰ ਵੀਹ ਸਾਲ ਹੋ ਗਏ ਜੱਟ ਕੋਲ।
ਹੂੰ ਹੂੰ ਹੂੰ। ਅੱਛਾ, ਦਸ ਸਾਲਾਂ ਦੇ ਸੀ ਜਦੋਂ ਆਟਾ ਪਾਉਣ ਲੱਗ ਗਏ।
ਹੋਰ।
ਉਹ ਮਾਰੀ ਓਏ ਮਾਰੀ ਜਾਂਦੇ ਅੱਠਾਂ ਦੇ ਭਾਅ ਦੀਆਂ। ਮੈਨੂੰ ਪੰਦਰਾਂ ਸਾਲ ਤਾਂ ਮੈਨੂੰ ਹੋ ਗਏ ਆਟਾ ਪਾਉਂਦੀ ਨੂੰ।
ਫੱਕਾ ਥੋੜੇ ਘੱਟ ਹੋ ਗਏ ਨੇ।
ਠੀਕ ਹੈ, ਚਲੋ ਜੀ, ਆਟੇ ਵਾਲਾ ਕੰਮ ਹੋ ਗਿਆ ਆਪਣਾ ਫਤਿਹ। ਬਸ ਹੁੰਨੇ ਆਪਾਂ ਧਾਰਾਂ ਕੰਨੀ ਆ ਝਾੜ ਕੇ ਆਉਣਾ ਉਹਨਾਂ ਨੂੰ, ਕਿ ਲੈ ਜਾਓਗੇ?
ਲੈ ਜਾ।
ਹੂੰ
ਹੂੰ।
ਆਏ ਆ ਚੱਕਰ। ਲਓ ਜੀ, ਆਪਣਾ ਜਿਹੜਾ ਦਿਨ ਵਾਲਾ ਦੁੱਧ ਆ ਬੜਾ ਹੀ ਸੋਹਣਾ ਕੱਢ ਗਿਆ, ਵਧੀਆ ਮੋਟੀ ਮਲਾਈ ਆ ਗਈ। ਤੇ ਇਹ ਆਪਾਂ ਪਾਵਾਂਗੇ ਰਿੜਕਣੀ ਦੇ ਵਿੱਚ, ਤੇ ਜਿਹੜਾ ਪੀਣ ਵਾਲਾ ਹੋਊਗਾ ਉਹ ਆਪਾਂ ਗਰਮ ਕਰਾਂਗੇ, ਜਿਹੜਾ ਧਾਰਾਂ ਚੋ ਕੇ। ਹਜੇ ਧਾਰਾਂ ਚੋਈਆਂ ਨਹੀਂ, ਮੈਂ ਆਟਾ ਵੀ ਗੁੰਨਤਾ ਅੱਜ, ਕਿਉਂਕਿ ਮੈਂ ਲੇਟ ਹੋ ਜਾਂਦੀ ਹਾਂ ਜੀ ਮੁੜ ਕੇ ਰੋਟੀ ਪਕਾਉਣੀ ਨਾ ਜਦੋਂ, ਤੇ ਇੱਥੇ ਸੱਤ ਵਜੇ ਤੋਂ ਬਾਅਦ ਹਨੇਰਾ ਹੋਣ ਲੱਗ ਗਿਆ। ਮੈਂ ਸੱਤ ਵਜੇ ਰੋਟੀ ਲੱਗਦੀ, ਤੁਹਾਨੂੰ ਪਤਾ ਪਕਾਉਂਦੇ ਕਰਦੇ ਪੰਦਰਾਂ ਵੀਹ ਮਿੰਟ ਆਰਾਮ ਨਾਲ ਲੱਗ ਜਾਂਦੇ ਆ, ਤੇ ਮੁੜ ਕੇ ਨਾ ਪੈਰ ਖਾਣ ਲੱਗ ਜਾਂਦਾ ਮੱਛਰ। ਤੇ ਮੈਂ ਕਿਹਾ ਚਲੋ ਕਰਨਾ ਹੀ ਕਰਨਾ, ਪਰ ਟਾਈਮ ਨਾਲ ਕਰੀਏ। ਬਸ ਹੁਣ ਰਿੜਕਣੀ 'ਚ ਦੁੱਧ ਪਾ ਕੇ ਤੇ ਫਿਰ ਮੈਂ ਨਾ ਧਾਰਾਂ ਕੱਢ ਦੇਣੀ ਹੈ, ਧਾਰਾਂ ਕੱਢ ਕੇ ਪੀਣ ਵਾਲਾ ਦੁੱਧ ਗਰਮ ਕਰਕੇ ਬਸ ਫਿਰ ਰੋਟੀ ਲੱਗ ਜਾਊਗੀ। ਮੇਰੇ ਕੋਲ ਪਾਉਣਾ ਵੀ ਹੈ ਨਹੀਂ। ਬਾਕੀ ਜੀ ਆਪਾਂ ਨੂੰ ਨਾ ਇੰਸਟਾਗ੍ਰਾਮ ਤੇ ਇੱਕ ਉਹਨਾਂ ਨੇ ਦੁਕਾਨ ਵਾਲਿਆਂ ਨੇ ਫੋਲੋ ਕਰਿਆ ਸੀ, ਉਹਦੀ ਗੱਲ ਕਰ ਰਹੇ ਸੀਗੇ। ਕਾਲਿਆਂ ਵਾਲੀ ਦੁਕਾਨ ਹੈ ਮਹੇਸ਼ਵਰੀ ਵਾਲਿਆਂ ਦੀ, ਤੇ ਉਹਨਾਂ ਨੇ ਕਿਹਾ ਮੈਨੂੰ, ਕਹਿੰਦੇ ਸਾਡੀ ਸਟੋਰੀ ਲਾ ਦਿਓ ਅੱਗੇ, ਤੇ ਅੱਗੇ ਸਾ ਤੁਸੀਂ ਅੱਗੇ ਆਪਦੀ ਇੰਸਟਾ ਤੇ ਅੱਗੇ ਸਾਡੀ ਸਟੋਰੀ ਲਾ ਦਿਓ।
ਉਹਦੀ ਗੱਲ ਕਰ ਰਹੇ ਸੀ, ਜਸ਼ਨ ਦੇ ਡੈਡੀ ਕਹਿ ਰਹੇ ਸੀ, ਕਹਿੰਦੇ ਇੰਸਟਾ ਤੇ ਤਾਂ ਆਪਣੇ ਫੋਲੋਵਰ ਹੀ ਹੈ ਨਹੀਂ ਆਦਾ ਇੰਨੇ ਉੱਥੇ। ਮੈਂ ਕਿਹਾ ਪਤਾ ਨਹੀਂ ਭਾਈ ਉਹਨਾਂ ਨੇ ਕਿਉਂ ਕਿਹਾ, ਮੈਨੂੰ ਨਹੀਂ ਪਤਾ, ਪਰ ਉਹਨਾਂ ਦਾ ਮੈਸੇਜ ਆ ਰਿਹਾ। ਤੇ ਲਓ ਜੀ, ਹੁਣ ਆਪਾਂ ਬਸ ਇਕੱਲਾ ਆਪਣਾ ਜਿਹੜਾ ਹੁੰਦਾ ਪੀਣ ਵਾਲਾ ਦੁੱਧ ਰਹਿ ਗਿਆ ਗਰਮ ਕਰਨ ਵਾਲਾ। ਲੱਕੜਾਂ ਆਪਾਂ ਕੇਰਾਂ ਦਿੰਨੇ ਆ ਬੁਝਾ ਤੇ ਦੁਬਾਰੇ ਆ ਕੇ ਦੁਬਾਰੇ ਲਾ ਲਾਂਗੇ। ਕੇਰਾਂ ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ ਲੱਕੜਾਂ ਤੇ, ਫਿਰ ਆਪਾਂ ਧਾਰਾਂ ਕੱਢ ਕੇ ਲਿਆਉਂਦੇ। ਚੱਕੋ ਭਾਈ, ਹੁਣ ਆਪਾਂ ਹੋ ਜਾਈਏ ਜੀ ਧਾਰਾਂ ਕੱਢਣੀ। ਲਓ ਜੀ, ਆਪਾਂ ਲੱਗ ਗਏ ਧਾਰਾਂ ਕੱਢਣ। ਤੇ ਬਸ ਮੰਮੀ ਕੱਢੀ ਜਾਂਦੇ ਝੋਟੀ। ਕੀ
ਬਾਂਸ ਤੋੜ ਕੇ ਲਿਆ।
ਕੀ ਕਰਦਾ?
ਡੰਡਾ ਨਾ ਆਉਂਦਾ ਉਹ ਸਿੱਧੀਆਂ ਨਹੀਂ, ਟੇਢੀਆਂ ਨਹੀਂ ਹੈ।
ਟੇਟ ਬੂਝਾ ਨਾ ਉਹ ਹੋ ਗਿਆ, ਮੀਂਹ ਨਾ ਡਿੱਗ ਪਿਆ, ਇਹਨੂੰ ਮਿੱਟੀ ਲਾਉਣ ਵਾਲੀ ਆ ਸਹੀ ਕਰਕੇ।
ਡਿੱਗ ਗਿਆ। ਜਾਂ ਟੰਬਾ ਕੱਢ ਕੇ ਖਿੱਚਣ ਵਾਲਾ।
ਜੇ ਇਹਦੇ ਰੱਸੀਆਂ ਬੰਨ ਦੋ ਨਹੀਂ ਲੋਟ ਆਉਂਦੀਆਂ, ਬੂਝਾ ਇਕੱਠਾ ਕਰ ਨਹੀਂ ਬੋਲਤਾ ਪੈ।
ਹੂੰ।
ਪੀਣ ਕੀ ਲਾ ਲੈਂਦਾ ਫਿਰ ਜਿੱਥੇ ਲਾ ਲੈਂਦਾ। ਕੈਮਰਾ ਕਿੱਧਰ ਹੈ ਤੇਰਾ?
ਸਹੀ ਹੈ।
ਹੁਣ ਸਹੀ ਕਰੇਗਾ ਨਾਲੇ ਇਹ ਉਹ ਲਿਆਇਆ ਹੌਲੀ ਹੌਲੀ।
ਸਹੀ।
ਲਓ ਜੀ, ਬਸ ਦਾਦਾ ਕੱਢ ਦੇ।
ਅੱਠ ਸੈਂਟੀਮੀਟਰ ਵੱਧਦੀ ਇੱਕ ਦਿਨ ਚ ਇਹ ਇੰਨੀ।
ਅੱਠ, ਅੱਛਾ ਕਿ ਅੱਠ ਇੰਚ
ਹੂੰ।
ਸੈਂਟੀਮੀਟਰ ਇੱਕ ਇੰਚ ਹੁੰਦਾ। ਵਾਹਵਾ ਵੱਧਦੀ ਹੈ। ਇਕੱਠਾ ਦੂਜਾ ਸਹੀ ਕਰਨ ਵਾਲਾ,
ਹੂੰ, ਫਿਰ ਸਿੱਧੀਆਂ ਹੋ ਜਾਣਗੀਆਂ।
ਸਿੱਧਾ ਤਾਂ ਕਰਨਾ ਹੀ ਪੈਣਾ, ਮੱਚ ਜੂਗਾ ਉਹ। ਟੇਢਾ ਹੋ ਗਿਆ ਉਹਦਾ ਜਦੋਂ ਜ਼ੋਰ ਦਾ ਮੀਂਹ ਆਇਆ। ਗਰਮੀ ਕੀ ਹੈ ਜੀ, ਦਿਨੇ ਐਡੀ ਸੋਹਣੀ ਹਵਾ ਚੱਲਦੀ ਸੀਗੀ ਤੇ ਹਵਾ ਬੰਦ ਕਰੀਏ ਚਾਰ ਵਜੇ, ਜਦੋਂ ਪਤਾ ਲੱਗ ਗਿਆ ਵੀ ਹੁਣ ਕੰਮਾਂ ਕਾਰਾਂ ਦਾ ਟਾਈਮ ਹੋ ਗਿਆ, ਹੁਣ ਪੱਤਾ ਵੀ ਨਹੀਂ ਹਿਲਦਾ। ਅੱਜ ਉਹਨੂੰ ਆਟਾ ਨਾ ਪਾਈ ਚੰਗਾ ਪੁੱਤ। ਤੇ ਉਹ ਕਹਿੰਦੇ ਸੀਗੇ ਹਰਮੇਸ਼ ਆਂਟੀ, ਕਹਿੰਦੇ ਨਿੱਕੇ ਕੱਟੂਆਂ ਬੱਚਿਆਂ ਨੂੰ ਆਟਾ ਨਹੀਂ ਪਾਉਣਾ ਚਾਹੀਦਾ, ਉਹਦੇ ਨਾਲ ਮੜੱਪ ਪੈ ਜਾਂਦੇ ਆ। ਠੀਕ ਆ, ਬੋਲ ਕੇ ਦੱਸ
ਓਕੇ।
ਹੈਂ। ਲਓ ਜੀ, ਇੱਧਰ ਆਪਣਾ ਪੀਣ ਵਾਲਾ ਦੁੱਧ ਆਪਣਾ ਅੱਗ ਮੈਂ ਬਾਲਤੀ, ਥੋੜ੍ਹੀ ਥੋੜ੍ਹੀ ਅੱਗ ਤੇ ਕੱਢ ਜੂਗਾ ਵਧੀਆ। ਤੇ ਧਾਰਾਂ ਕੱਢ ਕੇ ਆਪਾਂ ਸਬਜ਼ੀ 'ਚ ਪਾਤਾ ਦੁੱਧ ਮੈਂ ਸਿਲੰਡਰ 'ਤੇ, ਮੈਂ ਕਿਹਾ ਚਲੋ ਸੇਕ ਲਵਾ ਲੈਂਦੇ ਹਾਂ। ਤੇ ਹਜੇ ਲੱਗਿਆ ਨਹੀਂ ਸੇਕ ਚੰਗੀ, ਤਾਂ ਥੋੜ੍ਹਾ ਜਿਹਾ ਕੜੂਗੀ ਤਾਂ ਬਹੁਤ ਸਵਾਦ ਬਣਦੀ ਹੈ ਹਨਾ। ਥੋੜ੍ਹਾ ਜਿਹਾ ਸੇਕ ਜ਼ਿਆਦਾ ਹੀ ਲਵਾਵਾਂਗੇ।
ਤੇ ਬਸ ਆਹ ਦੁੱਧ ਆਪਣਾ ਹੋ ਜਾਊਗਾ, ਫਿਰ ਆਪਾਂ ਇਹਨੂੰ ਪੁਣ ਕੇ ਫਿਰ ਰੋਟੀਆਂ ਲੱਗ ਜਾਂਗੇ। ਆਟਾ ਗੁੰਨਿਆ ਪਿਆ ਤੇ ਮੰਮੀ ਇੱਕ ਦੀ ਧਾਰ ਕੱਢੀ ਜਾਂਦੇ ਆ, ਬਸ ਝੋਟੀ ਦੀ ਰਹਿ ਗਈ, ਬਾਕੀ ਆਪਾਂ ਧਾਰਾਂ ਤਿੰਨ ਦੀਆਂ ਕੱਢ ਲਈਆਂ। ਜਸ਼ਨ ਦੇ ਡੈਡੀ ਡਿੱਕੀ ਜਾਂਦੇ ਆ ਵੀ ਕਦੋਂ ਮੰਮੀ ਧਾਰ ਕੱਢੇ ਤੇ ਇਹਨਾਂ ਨੇ ਲਿਆਉਣਾ ਚਾਰ ਘਰੇ। ਚਾਰ ਪੱਟ ਕੇ ਰੱਖਿਆ? ਪੱਟਿਆ ਵੀ ਨਹੀਂ? ਪੱਟਿਆ ਏ, ਪੱਟਿਆ ਜਸ਼ਨ ਡੈਡੀ ਤੇਰਾ ਚਾਰ? ਹੱਥ ਦੇਖੋ ਕਿਹੜੇ ਲਿਬੜੇ। ਤੇ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ, ਕਹਿੰਦੇ ਵੀਰਾ ਬਹੁਤ ਕੰਮ ਕਰਦਾ। ਕੀ ਕਹਿਣਾ ਚਾਹੋਗੇ? ਕਰਦਾ, ਉਹ ਤਾਂ ਪਤਾ ਹੀ ਹੈ ਵੀ ਕਰਦੇ ਆ,
ਹੋਰ ਕੀ ਹੈ।
ਬਹੁਤ ਕੰਮ ਕਰਦੇ ਆ ਬਈ, ਇਹ 'ਚ ਕੋਈ ਸ਼ੱਕ ਨਹੀਂ। ਤੇ ਆਪਣੀ ਇੱਧਰ ਸ਼ੇਰੂ ਤੇ ਜਿੰਮੀ ਆਪਣੇ ਰੋਟੀਆਂ ਲਈ ਵੇਟ ਕਰ ਰਹੇ ਆ। ਰੋਟ ਕੁਛ ਤਾਂ ਪਹਿਲਾਂ ਇਹਨਾਂ ਨੂੰ ਦੁੱਧ ਪਾਉਂਗੀ ਜਿਹੜਾ ਗਰਮ ਹੋਈ ਜਾਂਦਾ, ਇਹ 'ਚੋਂ ਕੱਪ ਕੁ ਬਚਦਾ ਹੁੰਦਾ, ਕੁਛ ਪਾਣੀ ਪਾ ਲੈਂਦੇ ਹੁੰਦੇ ਆ। ਤੇ ਇਹਨਾਂ ਨੂੰ ਇੱਥੇ ਬਹਿ ਜਾਂਦੇ ਆ ਕੇ ਵੀ ਜਦੋਂ ਪਤੀਲੀ ਮਾਂਜੂਗੀ ਸਾਨੂੰ ਦੁੱਧ ਪਾਊਗੀ।
ਸ਼ੁਰੂ ਹੈਲੋ ਕਰ।
ਤੇ ਉਹ ਜਿੰਮੀ ਦੇਖੋ ਆਪਣਾ ਕਿਵੇਂ ਪਿਆ। ਤੇ ਬਸ ਜੀ ਦੁੱਧ ਹੋ ਜਾਣ ਦੋ ਗਰਮ, ਫਿਰ ਆਪਾਂ ਪੁਣ ਲਾਂਗੇ। ਤੇ ਇੱਕ ਗੱਲ ਜੀ ਸਾਰਿਆਂ ਨੂੰ ਮੈਂ ਕਹਿਣਾ ਚਾਹੂੰਗੀ, ਖੁਸ਼ਖਬਰੀ ਹੈ। ਉਹ ਖੁਸ਼ਖਬਰੀ ਕੀ ਹੈ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੀ ਸਬਜ਼ੀ ਆਪਣੀ ਥੋੜਾ ਜਿਹਾ ਹੋਰ ਸੇਕ ਲੱਗਣ ਦਾ। ਤੇ ਖੁਸ਼ਖਬਰੀ ਇਹ ਹੈ ਜੀ ਕਿ ਆਪਣੀ ਜਿਹੜੀ YouTube family ਆ ਹੋ ਗਈ ਜੀ ਪੰਜ ਹਜ਼ਾਰ ਪਲੱਸ, ਪੰਜ ਹਜ਼ਾਰ ਤੋਂ ਪਲੱਸ ਹੋ ਗਈ YouTube family complete. ਐਡੀ ਵੱਡੀ ਫੈਮਿਲੀ ਬਣ ਗਈ ਆਪਣੀ। ਦੋ ਭਲਾਂ ਦੀ ਦੋ ਸਾਲ ਲੱਗ ਗਏ, ਪਰ ਦੋ ਸਾਲਾਂ ਦੀ ਮਿਹਨਤ ਹੈ ਜੀ ਹਨਾ। ਪੰਜ ਹਜ਼ਾਰ ਸਬਸਕ੍ਰਾਈਬਰ ਆ ਜਿਹੜੇ ਕੰਪਲੀਟ ਹੋ ਗਏ ਤੇ ਪੰਜ ਹਜ਼ਾਰ ਜਣਿਆਂ ਦੀ ਜਿਹੜੀ ਫੈਮਿਲੀ ਆ ਉਹ ਆਪਣੀ YouTube ਤੇ ਹੋ ਗਈ ਆ। ਬਾਕੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਜੀ ਹਨਾ, ਜਿਨ੍ਹਾਂ ਨੇ ਸਪੋਰਟ ਕਰਿਆ ਤੇ ਆਪਾਂ ਇੱਥੋਂ ਤੱਕ ਪਹੁੰਚਿਆ ਹਨਾ ਤੁਹਾਡੇ ਸਾਰੇ ਭੈਣ ਭਰਾਵਾਂ ਦੇ ਸਪੋਰਟ ਦੇ ਨਾਲ, ਜਿਹੜੇ ਸਾਡੀ ਫੈਮਿਲੀ ਨੂੰ, ਸਾਡੇ ਵਲੋਗ ਨੂੰ ਜਾਂ ਸਾਡੀ ਕੋਈ ਵੀ ਹੋਰ ਵੀਡੀਓ ਪਾਉਣੇ ਆ ਇੰਨੇ ਜ਼ਿਆਦਾ ਪਿਆਰ ਦਿੰਦੇ ਆ ਹਨਾ। ਇਹ ਸਾਰੀ ਉਮਰ ਦਾ ਤੁਹਾਡਾ ਜਿਹੜਾ ਅਸੀਂ ਕਰਜ਼ਦਾਰ ਹੋ ਗਏ ਹਨਾ, ਜਿਹੜੇ ਇੰਨਾ ਸਾਨੂੰ ਪਸੰਦ ਕਰਦੇ ਆ ਜੀ। ਮੈਂ ਕੋਈ ਇੱਕ ਜਣੇ ਦੀ ਗੱਲ ਨਹੀਂ ਕਰ ਰਹੀ ਹਨਾ, ਵੀ ਕੋਈ ਜਿਵੇਂ ਮੈਂ ਆਖਾਂ ਵੀ ਹਾਂ ਭੈਣਾਂ ਬਹੁਤ ਫੋਨ ਆਉਂਦੇ ਆ ਭੈਣਾਂ ਦੇ ਹਨਾ, ਮੋਹ ਪਿਆਰ ਕਰਦੀਆਂ, ਇੱਜ਼ਤ ਦਿੰਦੀਆਂ, ਗੱਲਬਾਤ ਕਰਦੀਆਂ ਹਨਾ, ਉਹ ਅਲੱਗ ਚੀਜ਼ ਆ, ਵਧੀਆ ਲੱਗਦਾ ਉਹ ਵੀ ਹਨਾ। ਪਰ ਜਿਹੜਾ ਆਪਣਾ ਚੈਨਲ ਹੁੰਦਾ ਹਨਾ, ਉਹ ਕੋਈ ਐਂ ਤਾਂ ਹੁੰਦਾ ਨਹੀਂਗਾ ਵੀ ਇੱਕ ਦੋ ਜਣਿਆਂ ਨਾਲ ਹਨਾ ਖੜਾ ਹੋ ਜਾਂਦਾ ਚੈਨਲ ਆਪਣਾ। ਚੈਨਲ ਆਪਣਾ ਜੇ ਸਾਰਿਆਂ ਦਾ ਤੁਹਾਡਾ ਸਾਰਿਆਂ ਦਾ ਸਪੋਰਟ ਆ ਹਨਾ, ਤਾਂ ਆਪਾਂ ਫੇਰ ਇੱਥੋਂ ਤੱਕ ਆਏ ਆ ਤੇ ਇਹ ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਆ ਜੀ। ਕਹਿੰਦੇ ਇਕੱਲਾ ਜਣਾ ਆਦੇ ਹੁੰਦੇ, ਜਿਵੇਂ ਮੈਂ ਇਕੱਲੀ ਵੀਡੀਓ ਬਣਾਉਂਦੇ ਅਸੀਂ ਸਾਰੇ ਹਨਾ, ਤਾਂ ਵੀ ਅਸੀਂ ਤਾਂ ਕੁਛ ਨਹੀਂ ਕਰ ਸਕਦੇ ਹਨਾ। ਜੇ ਤੁਹਾਨੂੰ ਪਸੰਦ ਆਉਂਦੀਆਂ ਤਾਂ ਅਸੀਂ ਤੁਹਾਡੇ ਥੈਂਕਫੁਲ ਆ, ਬਹੁਤ ਧੰਨਵਾਦ ਆ ਤੁਹਾਡਾ ਹਨਾ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ। ਤੇ ਤੁਸੀਂ ਸਾਡੀ ਫੈਮਿਲੀ ਅੱਜ ਆਪਣੀ ਪੂਰੀ ਫੈਮਿਲੀ ਪੰਜ ਹਜ਼ਾਰ ਤੋਂ ਪਲੱਸ ਹੋ ਗਈ ਤੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਹਨਾ, ਜਿਹੜੇ ਭੈਣ ਭਰਾ ਸ਼ੁਰੂ ਤੋਂ ਜੁੜੇ ਹੋਏ ਆ, ਜਿਨ੍ਹਾਂ ਦਾ ਕਰਕੇ ਆਪਣਾ ਚੈਨਲ ਅੱਜ ਇੱਥੋਂ ਤੱਕ ਪਹੁੰਚ ਗਿਆ, ਤੇ ਜਿਹੜੇ ਨਵੇਂ ਜੁੜੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਐਸੇ ਤਰ੍ਹਾਂ ਜੀ ਸਾਰਾ ਜੇ ਕੋਈ ਵੀ ਬਲੌਗ ਪਾਉਣੇ ਆ ਆਪਾਂ ਜਾਂ ਵੀਡੀਓ ਪਾਉਣੇ ਆ ਤਾਂ ਸਾਰੇ ਭੈਣ ਭਰਾ ਫੁੱਲ ਵਾਚ ਕਰਿਆ ਕਰੋ, ਐਡ ਵਗੈਰਾ ਆਉਂਦੀ ਹੈ ਉਹਨੂੰ ਸਕਿੱਪ ਨਾ ਕਰਿਆ ਕਰੋ। ਵੀ ਚਲੋ ਦੇਖ ਲਿਆ ਕਰੋ ਐਡ ਵੀ ਹਨਾ, ਤੇ ਜਿੰਨਾ ਹੋ ਸਕੇ ਜੀ ਦੇਖ ਲਿਆ ਕਰੋ ਹਨਾ, ਕਿਉਂਕਿ ਐਡਸ ਕਹਿੰਦੇ ਹੁੰਦੇ ਆ ਵੀ ਉਹ ਵੀ ਜ਼ਰੂਰੀ ਹੁੰਦੀਆਂ, ਕਿਉਂਕਿ ਜੇ ਆਪਾਂ YouTube ਤੇ ਇਨਕਮ ਦਾ ਹਨਾ ਇੱਕ ਵਧੀਆ ਸੋਰਸ ਹੈ ਵੀ ਜੇ ਆਪਾਂ ਪੈਸੇ ਕਮਾਉਣੇ ਆ ਤਾਂ ਉਹ ਐਡ ਵਗੈਰਾ ਵੀ ਦੇਖਣੀਆਂ ਪੈਂਦੀਆਂ। ਚਲੋ ਉਹ ਤਾਂ ਤੁਹਾਡੀ ਭੈਣ ਭਰਾਵਾਂ ਦੀ ਇੱਛਾ ਹੈ ਜੀ। ਤੇ ਬਾਕੀ ਸਪੋਰਟ ਤੁਸੀਂ ਬਹੁਤ ਜ਼ਿਆਦਾ ਕਰ ਰਹੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਵੈਸੇ ਕੰਪਲੀਟ ਤਾਂ ਹੋ ਗਏ ਸੀ ਸਾਢੇ ਬਾਰਾਂ ਵਜੇ, ਸਹੀ ਸਾਢੇ ਬਾਰਾਂ ਵਜੇ ਮੈਂ ਫੋਨ ਲਈ ਬੈਠੀ, ਮੈਂ ਐਂ ਕਰ ਕਰ ਵੇਖੀ ਜਾਵਾਂ ਵੀ ਰੀਫਰੈਸ਼ ਕਰ ਕਰਕੇ ਵੀ ਕਦੋਂ ਹੋਣਗੇ ਕਦੋਂ ਹੋਣਗੇ, ਤੇ ਸਾਢੇ ਬਾਰਾਂ ਵਜੇ ਸਹੀ ਪੰਜ ਸਹੀ ਪੰਜ ਹਜ਼ਾਰ ਜਿਹੜੇ ਸਬਸਕ੍ਰਾਈਬਰ ਆਪਣੇ ਕੰਪਲੀਟ ਹੋ ਗਏ, ਤੇ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਸ ਗੱਲ ਦੀ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਹਨਾ, ਤੁਹਾਡੇ ਸਾਰਿਆਂ ਦੇ ਸਪੋਰਟ ਦੇ ਨਾਲ ਆ ਜਿਹੜਾ ਆਪਣਾ ਚੈਨਲ ਹੈ, ਅੱਜ ਆਪਣੀ ਪੰਜ ਹਜ਼ਾਰ ਸਬਸਕ੍ਰਾਈਬਰਾਂ ਦੀ ਫੈਮਿਲੀ ਹੈ ਜਿਹੜੀ ਹੋ ਗਈ ਹੈ ਜੀ ਕੰਪਲੀਟ। ਤੇ ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ। ਇੱਕ ਮਿੰਟ ਨਾ, ਆਪਣਾ ਦੁੱਧ ਆ ਗਿਆ, ਉਹ ਦੇਖੋ ਦੁੱਧ ਤੇ ਆਪਾਂ ਪਾਣੀ ਦੇ ਛਿੱਟੇ ਪਾ ਦਈਏ। ਤੇ ਅੱਗ ਤਾਂ ਵੈਸੇ ਮੈਂ ਬਾਹਰ ਕੱਢਤੀ ਕਿਉਂਕਿ ਕੜ ਜੂਗਾ ਜੀ, ਕੜਿਆ ਜਿਹਾ ਹੋਇਆ ਦੁੱਧ ਸਵਾਦ ਲੱਗਦਾ। ਉਹਨੇ ਆਪਾਂ ਤੁਹਾਡੇ ਨਾਲ ਗੱਲ ਬਾਤਾਂ ਗੱਲਾਂ ਬਾਤਾਂ ਕਰਦੇ ਹਾਂ ਗੱਲ ਬਾਤਾਂ, ਤੇ ਕਿਉਂਕਿ ਅੱਜ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਅੱਜ ਦਾ ਜਸ਼ਨਾ ਵੀ ਆਉਣ ਆਉਣ ਸਾਰ ਸਕੂਲੋਂ ਆਇਆ, ਇਹਨੇ ਵੀ ਪੂਰਾ ਮੰਮੀ ਹੋ ਗਏ ਪੰਜ ਹਜ਼ਾਰ, ਮੈਂ ਕਿਹਾ ਹਾਂ ਹੋ ਗਏ। ਤੇ ਫਿਰ ਇਹਦੇ ਡੈਡੀ ਪਿੰਦੇ ਝੱਟੇ ਪੁੱਛਣ ਹੋ ਗਏ ਪੰਜ ਹਜ਼ਾਰ, ਮੈਂ ਕਿਹਾ ਬਸ ਸਾਢੇ ਬਾਰਾਂ ਵਜੇ ਮੈਂ ਜਦੋਂ ਉਹਨਾਂ ਨੂੰ ਦੱਸਿਆ, ਕਹਿੰਦੇ ਚਲੋ ਵਧੀਆ ਹੋ ਗਿਆ। ਕਿਉਂ ਬਈ ਜਸ਼ਨ, ਕਿੰਨਾ ਕੁ ਚਾਅ ਹੈ? ਵਾਧੂ। ਤੇ ਆਉਣ ਸਾਰ ਪੁੱਛਿਆ ਮੰਮੀ ਹੋ ਗਏ ਪੰਜ ਹਜ਼ਾਰ, ਮੈਂ ਕਿਹਾ ਹਾਂ ਹੋ ਗਏ। ਤੇ ਚਲੋ ਜੀ ਹੁੰਦਾ ਹੀ ਹੈ ਕਿਉਂਕਿ ਦੋ ਸਾਲਾਂ ਦੀ ਮਿਹਨਤ ਹੈ, ਅਕਤੂਬਰ ਦੇ ਵਿੱਚ ਪੂਰੇ ਦੋ ਸਾਲ ਹੋ ਜਾਣਗੇ। ਤੇ ਚਲੋ ਜੀ ਤੁਹਾਡੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇਸੇ ਤਰ੍ਹਾਂ ਅੱਗੇ ਵੀ ਆਪਣੇ ਚੈਨਲ ਨੂੰ ਹਨਾ ਐਵੇਂ ਹੀ ਸਪੋਰਟ ਬਣਾਈ ਰੱਖਿਓ ਆਪਦਾ। ਤੇ ਬਾਕੀ ਜੀ ਆਪਾਂ ਵੀਡੀਓ ਦਾ ਇੱਥੇ ਹੀ ਐਂਡ ਕਰਾਂਗੇ। ਤੇ ਵੱਡੀ ਛੋਟੀ ਵੀਡੀਓ ਪਤਾ ਨਹੀਂ ਕਿੱਡੀ ਕੁ ਲੌਂਗ ਹੋਈ ਜਾਂ ਸ਼ਾਰਟ ਆ ਕਿਵੇਂ ਆ ਪਤਾ ਨਹੀਂ, ਤੇ ਪਰ thank you ਜੀ ਫੇਰ ਇੱਕ ਵਾਰ ਤੁਹਾਡਾ ਸਾਰਿਆਂ ਦਾ। ਤੇ ਹੁਣ ਆਪਾਂ ਵੀਡੀਓ ਦਾ ਕਰਦੇ ਆ ਐਂਡ, ਬਸ ਦੁੱਧ ਦੀ ਪੁਣਾ ਆਪਣਾ ਹੀ ਕਰਕੇ ਤੇ ਮੈਂ ਲੱਗਦੀ ਹਾਂ ਰੋਟੀਆਂ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਫੁੱਲ ਦੇਖਣ ਲਈ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।